Welcome ਹੈ ਤੁਹਾਡਾ ਸਾਰਿਆਂ ਦਾ Lily of Valley Bliss channel ਤੇ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਵੇਸਣ ਦੀ ਕੜੀ ਪਕੌੜਾ। ਸਭ ਤੋਂ ਪਹਿਲਾਂ ਮੈਂ ਲਸਣ ਦੀਆਂ ਦੋ ਗੰਢੀਆਂ ਲੈ ਕੇ ਬਰੀਕ ਬਰੀਕ ਕੱਟ ਲਿਆ। ਇੱਕ ਗੰਢੀ ਜਿਹੜੀ ਆ ਉਹ ਅਦਰਕ ਦੀ ਲੈ ਕੇ ਕੱਟ ਲਈ ਜੇ। ਤਿੰਨ ਪਿਆਜ਼ ਲਏ ਜੀ, ਉਹ ਲੰਬੇ ਲੰਬੇ ਕੱਟ ਲਏ ਨੇ। ਇੱਕ ਕਟੋਰੀ ਜਿਹੜੀ ਉਹ ਬਰੀਕ ਵੇਸਣ ਦੀ ਲੈ ਲਈ ਜੇ। ਨਾਲ ਥੋੜ੍ਹੀ ਜਿਹੀ ਮੇਥੀ ਜਿਹੜੀ ਉਹ ਕੱਟ ਕੇ ਰੱਖ ਲਈ ਜੇ। ਥੋੜ੍ਹਾ ਹਰਾ ਧਨੀਆ ਲੈ ਲਿਆ ਜੇ। ਪਕੌੜਿਆਂ ਵਾਸਤੇ ਇੱਕ ਕੌਲੀ ਜਿਹੜੀ ਆ ਉਹ ਮੈਂ ਵੱਡੇ ਬਰਤਨ ਵਿੱਚ ਵੇਸਣ ਦੀ ਪਾ ਲਈ ਜੇ। ਇੱਥੇ ਦੋ ਕੌਲੀਆਂ ਜਿਹੜੀਆਂ ਮੈਂ ਦਹੀਂ ਦੀਆਂ ਲੈ ਲਈਆਂ। ਇਹਨੂੰ ਅਸੀਂ ਹਿਲਾ ਕੇ ਲੱਸੀ ਬਣਾ ਲਾਂਗੇ। ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਪਾਣੀ। ਇੱਕ ਕਟੋਰੀ ਵੇਸਣ, ਇਹਨੂੰ ਚੰਗੀ ਤਰ੍ਹਾਂ ਹਿਲਾ ਲਾਂਗੇ। ਸਵਾਦ ਅਨੁਸਾਰ ਨਮਕ, ਹਲਦੀ, ਗਰਮ ਮਸਾਲਾ। ਗੈਸ ਕਰਾਂਗੇ ਔਨ। ਇਹਦੇ ਉੱਪਰ ਰੱਖਾਂਗੇ ਕੁੱਕਰ। ਕੁੱਕਰ 'ਚ ਪਾਵਾਂਗੇ ਅਸੀਂ ਲੱਸੀ ਤੇ ਵੇਸਣ ਦਾ ਘੋਲ। ਅੱਧਾ ਡੂੰਘਾ ਪਾਵਾਂਗੇ ਅਸੀਂ ਪਾਣੀ ਦਾ। ਇਹਨੂੰ ਅਸੀਂ ਨਾਲ ਨਾਲ ਹੌਲੀ ਹੌਲੀ ਥੋੜ੍ਹੀ ਥੋੜ੍ਹੀ ਦੇਰ ਬਾਅਦ ਹਿਲਾਉਂਦੇ ਜਾਵਾਂਗੇ ਤਾਂ ਜੋ ਵੇਸਣ ਦੀਆਂ ਜਿਹੜੀਆਂ ਉਹ ਗੰਢਾਂ ਨਾ ਵੱਜਣ। ਇੱਕ ਖਾਲੀ ਬਾਉਲ ਵਿੱਚ ਇੱਕ ਕਟੋਰੀ ਜਿਹੜੀ ਆ ਵੇਸਣ ਦੀ ਲੈ ਲਈ ਜੇ। ਇਹਦੇ ਵਿੱਚ ਪਾਵਾਂਗੇ ਅਸੀਂ ਥੋੜ੍ਹਾ ਜਿਹਾ ਦਹੀਂ। ਦਹੀਂ ਦੀ ਜਗ੍ਹਾ 'ਤੇ ਤੁਸੀਂ ਮਲਾਈ ਵੀ ਪਾ ਸਕਦੇ ਹੋ। ਇਹਦੇ ਨਾਲ ਪਕੌੜੇ ਜਿਹੜੇ ਸੌਫਟ ਹੋ ਜਾਂਦੇ ਨੇ। ਇਹਦੇ ਵਿੱਚ ਪਾਵਾਂਗੇ ਥੋੜ੍ਹੀ ਜਿਹੀ ਕੱਟੀ ਹੋਈ ਮੇਥੀ, ਥੋੜ੍ਹਾ ਜਿਹਾ ਕੱਟਿਆ ਹੋਇਆ ਧਨੀਆ, ਸਵਾਦ ਅਨੁਸਾਰ ਜਿਹੜਾ ਆ ਉਹ ਪਾਵਾਂਗੇ ਨਮਕ, ਸਵਾਦ ਅਨੁਸਾਰ ਹੀ ਥੋੜ੍ਹਾ ਮਸਾਲਾ ਪਾਵਾਂਗੇ, ਥੋੜ੍ਹੀ ਜਿਹੀ ਹਲਦੀ ਪਾ ਲਾਂਗੇ ਕਲਰ ਵਾਸਤੇ, ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਪਕੌੜਿਆਂ ਦੇ ਹਿਸਾਬ ਨਾਲ ਹਿਲਾ ਲਿਓ।
ਥੋੜ੍ਹੀ ਜਿਹੀ ਇਹਦੇ ਵਿੱਚ ਅਜਵਾਇਣ ਪਾ ਲਾਂਗੇ। ਨਾਲ ਨਾਲ ਕੁੱਕਰ ਵਿੱਚ ਵੀ ਕੜਛੀ ਮਾਰਦੇ ਜਾਵਾਂਗੇ ਤਾਂ ਜੋ ਉਬਾਲਾ ਨਾ ਆਏ। ਪੈਨ ਵਿੱਚ ਪਾਵਾਂਗੇ ਸਰ੍ਹੋਂ ਦਾ ਤੇਲ। ਸਰ੍ਹੋਂ ਦਾ ਤੇਲ ਸਾਡਾ ਚੰਗੀ ਤਰ੍ਹਾਂ ਗਰਮ ਹੋ ਚੁੱਕਾ ਜੇ। ਇਹਦੇ ਵਿੱਚ ਅਸੀਂ ਛੋਟੇ ਛੋਟੇ ਪਕੌੜੇ ਪਾਵਾਂਗੇ। ਪਕੌੜੇ ਬਣਦਿਆਂ ਤੱਕ ਸਾਡੀ ਜਿਹੜੀ ਆ ਉਹ ਕੜ੍ਹੀ ਵੀ ਰਿੱਝਦੀ ਪਈ ਆ। ਇੱਧਰ ਪਕੌੜੇ ਵੀ ਸਾਡੇ ਜਿਹੜੇ ਆ ਉਹ ਬਣ ਕੇ ਰੈਡੀ ਹੋ ਚੁੱਕੇ ਨੇ। ਹੁਣ ਅਸੀਂ ਪੈਨ ਦੇ ਵਿੱਚੋਂ ਥੋੜ੍ਹਾ ਤੇਲ ਕੱਢ ਲਿਆ ਆ, ਥੋੜ੍ਹਾ ਹੀ ਰਹਿਣ ਤਾ। ਇਹਦੇ ਵਿੱਚ ਅਸੀਂ ਪਾਵਾਂਗੇ ਜੀਰਾ, ਮੇਥਰੇ, ਅਜਵਾਇਣ, ਲਸਣ ਕੱਟਿਆ ਹੋਇਆ। ਇਹਨੂੰ ਥੋੜ੍ਹੀ ਦੇਰ ਪੱਕਣ ਦੇਵਾਂਗੇ। ਇਹਦੇ ਨਾਲ ਹੀ ਇਹਦੇ ਵਿੱਚ ਪਾਵਾਂਗੇ ਅਦਰਕ ਕੱਟਿਆ ਹੋਇਆ। ਬਰਾਊਨ ਹੋਣ ਤੱਕ ਇਹਨੂੰ ਹਿਲਾਉਂਦੇ ਜਾਵਾਂਗੇ। ਇਹਦੇ ਵਿੱਚ ਨਾਲ ਹੀ ਪਾਵਾਂਗੇ ਤਿੰਨ ਚਾਰ ਲਾਲ ਮਿਰਚਾਂ, ਵਿੱਚ ਨਾਲ ਹੀ ਪਾਵਾਂਗੇ ਕੱਟੇ ਹੋਏ ਪਿਆਜ਼। ਇਹਨਾਂ ਨੂੰ ਵੀ ਗੋਲਡਨ ਬਰਾਊਨ ਕਰ ਲਾਂਗੇ। ਤੜਕਾ ਸਾਡਾ ਜਿਹੜਾ ਉਹ ਗੋਲਡਨ ਬਰਾਊਨ ਹੋ ਚੁੱਕਾ ਜੀ। ਇਹਦੇ ਵਿੱਚ ਅਸੀਂ ਹੁਣ ਪਾਵਾਂਗੇ ਕੱਟੀ ਹੋਈ ਮੇਥੀ, ਤਿੰਨ ਚਾਰ ਹਰੀਆਂ ਮਿਰਚਾਂ। ਤੜਕਾ ਸਾਡਾ ਭੁੱਜ ਕੇ ਰੈਡੀ ਹੋ ਚੁੱਕਾ ਆ। ਹੁਣ ਇਹਨੂੰ ਅਸੀਂ ਪਾਵਾਂਗੇ ਕੜ੍ਹੀ ਦੇ ਵਿੱਚ। ਇੱਧਰ ਕੁੱਕਰ 'ਚ ਵੀ ਸਾਡੀ ਜਿਹੜੀ ਆ ਉਹ ਕੜ੍ਹੀ ਰੈਡੀ ਹੋ ਚੁੱਕੀ ਆ ਰਿੱਝ ਰਿੱਝ ਕੇ। ਇਹਦੇ ਵਿੱਚ ਅਸੀਂ ਪਾਵਾਂਗੇ ਭੁੰਨਿਆ ਹੋਇਆ ਤੜਕਾ। ਦੋ ਤਿੰਨ ਮਿੰਟ ਤੱਕ ਹੋਰ ਅਸੀਂ ਇਹਨੂੰ ਪਕਾਵਾਂਗੇ ਤੇ ਹੌਲੀ ਹੌਲੀ ਕੜਛੀ ਮਾਰਦੇ ਜਾਵਾਂਗੇ।
ਇਹਦੇ ਨਾਲ ਹੀ ਅਸੀਂ ਪਾਵਾਂਗੇ ਕੱਟਿਆ ਹੋਇਆ ਹਰਾ ਧਨੀਆ। ਬਹੁਤ ਹੀ ਵਧੀਆ ਕੜੀ ਸਾਡੀ ਬਣ ਕੇ ਰੈਡੀ ਹੋਈ ਆ। ਜੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਜ਼ਰੂਰ ਕਰੋ, ਤਾਂ ਜੋ ਮੇਰੀ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਅਗਲੀ ਵੀਡੀਓ ਦੇ ਨਾਲ ਜਲਦੀ ਹੀ ਮਿਲਦੇ ਹਾਂ ਫਿਰ। Okay, bye.